ਨੇ ਇੱਕ ਲਿਖਤੀ ਸ਼ਿਕਾਇਤ ਕੀਤੀ ਸੀ ਜਿਹਦੇ ਤਹਿਤ ਸਿੰਘ ਸਾਹਿਬ ਨੇ 2 ਦਸੰਬਰ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਨਾਲ ਸਾਰੀ ਕੋਰ ਕਮੇਟੀ ਉਹਦੇ ਨਾਲ ਸਾਰੇ ਕੈਬਨਿਟ ਮੰਤਰੀ 7 ਤੋਂ ਲੈ ਕੇ 17 ਤੱਕ ਤੇ ਜਿਹੜੀ ਸਾਡੀ 12 ਤੋਂ 17 ਤੱਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਐਗਜ਼ੀਕਟਿਵ ਰਹੀ ਆ ਉਹ ਸਾਰਿਆਂ ਨੂੰ ਪੇਸ਼ ਹੋਣ ਲਈ ਕਿਹਾ ਸੀ ਉਸ ਦਿਨ ਕਿਹਾ ਕਿ ਤੁਸੀਂ ਸਾਰਿਆਂ ਨੇ ਉਹ ਰਿਕਾਰਡਿੰਗ ਕੀਤੀ ਆ ਕਿ ਵੱਖ-ਵੱਖ ਆਗੂਆਂ ਨੂੰ ਵੱਖ-ਵੱਖ ਜਿਹੜੀ ਆ ਉੱਥੋਂ ਤਨਖਾਹ ਅਨਾਉਂਸ ਕੀਤੀ ਗਈ ਸ਼੍ਰੀ ਕਾਲ ਥਖ ਦੀ ਫਜ਼ੀਲ ਤੋਂ ਕਿ ਆਹਾਹਾ ਜਿਹੜੇ ਹੈਗੇ ਇਹਨਾਂ ਸਾਰਿਆਂ ਨੇ ਅਕਾਲ ਤਖਤ ਦੇ ਹੁਕਮ ਅਨਸਾਰ ਇਹ ਜਿਹੜੀ ਸਜ਼ਾ ਆ ਉਹ ਭੁਗਤਣੀ ਆ ਤੇ ਸਜ਼ਾ ਸੇਵਾ ਦੇ ਰੂਪ ਵਿੱਚ ਸੇਵਾ ਕਰਨੀ ਆ ਸਜ਼ਾ ਕਹਿਣ ਤੋਂ ਭਾਵ ਕੋਈ ਅੰਦਰ ਨਹੀਂ ਜਾਣ ਦੀ ਸੇਵਾ ਕਰਨੀ ਆ ਕਿਉਂਕਿ ਜਿਹੜੀ ਸਾਡੀ ਪ੍ਰਾਤਨ ਮਰਿਆਦਾ ਰਹੀ ਆ ਸੋ ਉਹਦੇ ਤਹਿਤ 10 ਦਿਨ ਦੀ ਸੇਵਾ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਉਹਨਾਂ ਦੇ ਨਾਲ 7 ਹੋਰ ਉਹਨਾਂ ਨੂੰ ਸੁਣਾਈ ਗਈ ਸੀ ਦਾ ਸਰਦਾਰ ਸੁਖਵੀਰ ਸਿੰਘ ਬਾਦਲ ਨੂੰ 2 ਦਿਨ ਤੱਕ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਤੌਰ ਸੇਵਾਦਾਰ ਵਰਚਾ ਲੈ ਕੇ ਤੇ ਦੋ-ਦੋ ਦਿਨ ਅਨੰਦਪੁਰ ਸਾਹਿਬ ਤੇ ਇਸੇ ਤਰ੍ਹਾਂ ਤਲਵੰਡੀ ਸਾਬੋ ਫਿਰ ਇਸੇ ਤਰ੍ਹਾਂ ਆਪਣੇ ਸਾਡੇ ਫਤੇਗੜ ਸਾਹਿਬ ਤੇ ਦੋ ਦਿਨ ਮੁਕਸਰ ਵਿਖੇ ਇਹ ਆਦੇਸ਼ ਹੋਇਆ ਸੀ ਤੇ 4 ਤਰੀਕ ਨੂੰ ਜਦੋਂ ਇੱਥੇ ਉਹ ਬਾਹਰ ਆਪਣੀ ਸੇਵਾ ਨਿਭਾ ਰਾਇ ਸੀ ਨੀਲਾ ਚੋਲਾ ਪਾ ਕੇ ਵਰਸ਼ਾ ਹੱਥ 'ਚ ਫੜ ਕੇ ਤੇ ਉਸ ਵੇਲੇ ਨਰੈਣ ਸਿੰਘ ਜੋੜੇ ਚੌੜੇ ਨੇ ਉਹਨਾਂ ਤੇ ਜਾਨਲੇਵਾ ਹਮਲਾ ਕੀਤਾ ਸੁਰੱਖਿਆ ਕਰਮਚਾਰੀ ਜਿਹੜੇ ਸੀ ਉਹ ਚੌਕਸ ਸੀ ਉਹ ਗੁਰੂ ਪਾਤਸ਼ਾਹ ਨੇ ਬਚਾ ਕਰਦਾ ਤੇ ਉਹ ਆਲਟੀਮੇਟ ਦੀ ਜਿਹੜੀਆਂ ਗੋਲੀਆਂ ਸੀ ਉਹ ਮੈਂ ਤੁਹਾਨੂੰ ਬਾਅਦ ਵੀ ਦਿਖਾ ਲੂੰਗਾ ਪਹਿਲਾਂ ਵੀ ਤੁਸੀਂ ਟੈਲੀਵਿਜ਼ਨ 'ਚ ਦਿਖਾ ਲ ਚੁੱਕੇ ਆ ਉਹ ਸਤਖੰਡ ਦੇ ਉੱਤੇ ਪਿੱਲਰਾਂ ਦੇ ਵਿੱਚ ਜਾ ਕੇ ਉਹ ਲੱਗੀਆਂ ਸੋ ਅੱਜ ਜਿਹੜੀ ਸ਼ੌਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਕ ਕਮੇਟੀ ਦੀ ਮੀਟਿੰਗ ਹੋਈ ਆ ਇਹ 72 ਘੰਟੇ ਦੇ ਨੋਟਿਸ ਦੇ ਉੱਤੇ ਆਜੇ ਮੀਟਿੰਗ ਦਾ ਇੱਕ ਨੁਕਾਤੀ ਇੱਕ ਪੁਆਇੰਟ ਏਜੰਡਾ ਸੀਗਾ ਉਹਦੀ ਜਿਹੜੀ ਮੈਂ ਤੁਹਾਨੂੰ ਲਾਬਜ ਬਲਾਬਜ ਮਤੇ ਦੀ ਜਿਹੜੀ ਅਵਾਰਤਿਆ ਉਹ ਸੁਣਾ ਦੇਣਾ ਤੇ ਇਹ ਅਸੀਂ ਸ੍ਰੀ ਅਕਾਲ ਤਖਤ ਸਾਹਿਬ ਦੇ ਜੱਜਦਾਰ ਸਾਹਿਬ ਨੂੰ ਅਪੀਲ ਕੀਤੀ ਆ ਫਾਰਜਤਾ ਉਹਨਾਂ ਦਾ ਬੰਦਾ ਸੀ ਕਿਉਂਕਿ ਉਸ ਦਿਨ ਜਿਸ ਦਿਨ ਘਟਨਾ ਹੋਈ ਹੈ ਉਹਨੇ ਬਿਆਨ ਵੀ ਜਾਰੀ ਕੀਤਾ ਸੀ ਕਿ ਇਹ ਸਿਰੇ ਅਕਾਲ ਤਖਤ ਸਾਹਿਬ ਵੱਲੋਂ ਲਾਈ ਸੇਵਾ ਦੇ ਨਿਵਾਰੇ ਸੇਵਾਦਾਰ ਤੇ ਹਮਲਾ ਆ ਚਾਹੀਦਾ ਤਾਂ ਉਹਨਾਂ ਨੂੰ ਸੀ ਪਏ ਆਪਣੇ ਆਪ ਇਹਦਾ ਨੋਟਿਸ ਲੈ ਲੈਂਦੇ ਗੰਭੀਰਤਾ ਦੇ ਨਾਲ ਪਰ ਸ਼ੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਦੀ ਐਗਜ਼ੀਕਟਿਵ ਨੇ ਇਹ ਜਿਹੜਾ ਅਚੇਚੀ ਕਤਰਤਾ ਮਿਤੀ 9 12 2024 ਮਦਾਨ ਨੰਬਰ 85 ਦੀ ਨਕਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼੍ਰੀ ਅਮਰਸਰ ਦੀ ਅੰਤਰ ਕਮੇਟੀ ਇਹ ਇਕਤਰਤਾ 4 ਦਸੰਬਰ 2024 ਨੂੰ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਸ਼੍ਰੀ ਅਮਰਸਰ ਦੇ ਮੁੱਖ ਦਵਾਰ ਤੇ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲੱਗੀ ਸੇਵਾ ਨਿਭਾਰ ਹੈ ਸੇਵਾਦਾਰ ਉੱਪਰ ਨਰੈਣ ਸਿੰਘ ਚੌੜਾ ਵੱਲੋਂ ਗੋਲੀਆਂ ਨਾਲ ਹਮਲਾ ਕਰਨ ਅਤੇ ਸਿੱਖਾਂ ਦੇ ਪਾਵਨ ਸਥਾਨ ਤੇ ਸ਼ਾਂਤਮਈ ਤੇ ਰਹਾਣੀ ਵਾਤਾਵਰਨ ਨੂੰ ਭੰਗ ਕਰਕੇ ਪੰਗ ਕਰਨ ਦੀ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦੀ ਹੈ ਇਸ ਹਮਲੇ ਦੌਰਾਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਡਿਊਟੀ ਤੇ ਗੋਲੀਆਂ ਲੱਗਣ ਨਾਲ ਵਿਸ਼ਵ ਭਰ ਵਿੱਚ ਵਸਦੇ ਸਿੱਖਾਂ ਅਤੇ ਗੁਰਨਾਨਕ ਨਾਮ ਲੇਵਾ ਸੰਗਤਾਂ ਦੇ ਮਨਾਂ ਵਿੱਚ ਭਾਰੀ ਠੇਸ ਪੁੱਜੀ ਹੈ ਇਹ ਹਮਲਾ ਸ੍ਰੀ ਅਕਾਲ ਤਖਤ ਦੇ ਆਦੇਸ਼ਾਂ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਦੀ ਸਿੱਧੇ ਤੌਰ ਤੇ ਤੋਹੀਨ ਹੈ ਅਤੇ ਮੀਰੀ ਪੀਰੀ ਦੇ ਸਿਧਾਂਤ ਪੰਥਕ ਮਾਨ ਰਿਆਦਾ ਤੇ ਸਿੱਖ ਮਾਨਤਨਾਮਾਂ ਦੀ ਕੋਰ ਉਲੰਘਣਾ ਹੈ ਆંતરિક ਕਮੇਟੀ ਮਹਿਸੂਸ ਕਰਦੀ ਹੈ ਕਿ ਇਸ ਮਾਮਲੇ ਨਾਲ ਨਾਤਮਸਤਕ ਹੋਣ ਪੁੱਜਦੀਆਂ ਸੰਗਤਾਂ ਅੰਦਰ ਡਰ ਦਾ ਮਾਹੌਲ ਵੀ ਪੈਦਾ ਹੋਇਆ ਕਿਉਂਕਿ ਸ੍ਰੀ ਦਰਬਾਰ ਸਾਹਿਬ ਵਿੱਚ ਕੇਵਲ ਸਿੱਖ ਹੀ ਨਹੀਂ ਸਗੋਂ ਵੱਖ-ਵੱਖ ਧਰਮਾਂ ਦੇ ਲੋਕ ਆਪਣੀ ਸ਼ਰਧਾ ਅਰਪਿਤ ਕਰਨ ਲਈ ਪੁੱਜਦੇ ਹਨ ਇੱਥੋਂ ਸ਼ਰਧਾਲੂ ਆਤਮਿਕ ਤ੍ਰਿਪਤੀ ਦੇ ਨਾਲ-ਨਾਲ ਸ਼ਾਂਤੀ, ਸਹਿਜ ਅਤੇ ਸੇਵਾ ਭਾਵਨਾ ਵੀ ਗ੍ਰਹਿਣ ਕਰਦੇ ਹਨ ਅਤੇ ਆਪਣੇ ਜੀਵਨ ਨੂੰ ਮੁਕੰਮਲ ਸਮਰਪਣ ਵਿੱਚ ਲਾਜਾ ਕੇ ਅਧਿਆਤਮਿਕਤਾ ਸ਼ਕਤੀ ਹਾਸਲ ਕਰਦੇ ਹਨ ਮਾਨਵਤਾ ਨੂੰ ਜੀਵਨ ਸੇਧਾਂ ਦੇਣ ਵਾਲੇ ਇਸ ਅਧਿਆਤਮਕਤਾ ਸਥਾਨ ਵੱਲ ਹਮਲਾ ਕਰਨਾ ਬੇहद ਦੁਖਦਾਈ ਹੈ ਅਤੇ ਦੋਸ਼ੀ ਵਿਰੁੱਧ ਪੰਥਕ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ ਇਸ ਲਈ ਸਿੱਖਾਂ ਦੇ ਸਰਵਉੱਚ ਸਥਾਨ ਸ੍ਰੀ ਅਕਾਲ ਤਖਤ ਸਾਹਿਬ ਦੇ ਅਗਵਾਈ ਸਭ ਤੋਂ ਸੁਪਰੀਮ ਹੈ ਅੰਤਰ ਕਮੇਟੀ ਦੀ ਕੱਤਰਤਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਅਪੀਲ ਕਰਦੀ ਹੈ ਕਿ ਪੰਥ ਦੀਆਂ ਮਾਨਤਾਵਾਂ ਪਰੰਪਰਾਵਾਂ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਦੇ ਨਾਲ-ਨਾਲ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਦੇਉੜੀ ਤੇ ਗੋਲੀਆਂ ਚਲਾ ਕੇ ਨਰਾਦਰ ਕਰਨ ਵਾਲੇ ਨਰੈਣ ਸਿੰਘ ਨੂੰ ਪੰਥ ਵਿੱਚੋਂ ਛੇਕਿਆ ਜਾਵੇ। ਅੰਤਰ ਕਮੇਟੀ ਇਹ ਵੀ ਮਹਿਸੂਸ ਕਰਦੀ ਹੈ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਗੋਲੀ ਚਲਾਉਣ ਦੀ ਘਟਨਾ ਇੱਕ ਡੂੰਗੀ ਸਾਜ਼ਿਸ਼ ਦਾ ਨਤੀਜਾ ਹੈ। ਇਹ ਇਸ ਵਿੱਚ ਦੋਸ਼ੀ ਵਿਅਕਤੀ ਤੋਂ ਇਲਾਵਾ ਹੋਰ ਪੰਥ ਦੋਖਿਆਂ ਅਤੇ ਸਾਜ਼ਿਸ਼ਕਾਰਾਂ ਸੁਰੱਖਿਆ ਵਿੱਚ ਖਾਮੀਆਂ ਅੰਦਰੂਨੀ ਅਤੇ ਬਾਹਰੀ ਮਿਲੀ ਭੁਗਦੇ ਨਾਲ-ਨਾਲ ਪੁਲਿਸ ਪ੍ਰਸ਼ਾਸਨ ਦੀ ਮਾੜੀ ਕਾਰਗੁਜ਼ਾਰੀ ਦੀ ਕੋਖ ਵੀ ਕੀਤੀ ਜਾਣੀ ਚਾਹੀਦੀ ਹੈ। ਇਸ ਮਾਮਲੇ ਵਿੱਚ ਸਰਦਾਰ ਰਗੂਜੀਤ ਸਿੰਘ ਬਿਰਕ ਸੀਨੀਅਰ ਮੀਤ ਪ੍ਰਧਾਨ ਸਰਦਾਰ ਸ਼ੇਰ ਸਿੰਘ ਮੰਡਵਾਲਾ ਜਨ ਸਕੱਤਰ ਸਰਦਾਰ ਸੁਖਪ੍ਰੀਤ ਸਿੰਘ ਰੋਡੇ ਮੈਂਬਰ ਅੰਤਰ ਕਮੇਟੀ ਸਰਦਾਰ ਕਲਵਾਨ ਸਿੰਘ ਮੰਨਨ ਮੁਖ ਸਕੱਤਰ ਇਹ ਕਮੇਟੀ ਸਾਰੀ ਤਿੰਨ ਹਫ਼ਤਿਆਂ ਚ ਕੋਰ ਕਰੂਗੀ ਸਾਰੇ ਪਹਿਲੂ ਸਿੰਘ ਸਭਾ ਨਾਲ ਵੀ ਤੇ ਬਾਕੀਆਂ ਨਾਲ ਵੀ ਸਾਰੀ ਇਹ ਤਿੰਨ ਹਫ਼ਤਿਆਂ ਦੇ ਵਿੱਚ ਇਹਨਾਂ ਨੂੰ ਕਿਹਾ ਗਿਆ ਵੀ ਆਪਣੀ ਰਿਪੋਰਟ ਭੇਜਣ ਇਹਦੇ ਕੋਆਰਡੀਨੇਟਰ ਸਰਦਾਰ ਪ੍ਰਤਾਪ ਸਿੰਘ ਹੋਣਗੇ ਸੋ ਇਹ ਅਸੀਂ ਸਿੰਘ ਸਾਹਿਬ ਨੂੰ ਇਹ ਦੇ ਕੇ ਆਏ ਆ ਕਿ ਫਰਜ਼ ਤਾਂ ਬਣਦਾ ਸੀ ਵੀ ਤੁਸੀਂ ਜਿੱਦਾਂ ਉਸ ਦਿਨ ਬਿਆਨ ਦਿੱਤਾ ਸੀ ਕਿਉਂਕਿ ਇਹ ਮੈਂ ਸਮਝਦਾ ਪਈ ਜਿਲੇ ਕਿਸੇ ਨੂੰ ਸੇਵਾ ਲੱਗ ਜਾਂਦੀ ਆ ਤੇ ਉਹ ਸੇਵਾ ਉਹਨੇ ਨਿਭਾ ਕੇ ਫਿਰ ਮੌੜ ਅਕਾਲ ਤਖਤ ਤੇ ਰਿਪੋਰਟ ਕਰਨੀ ਹੁੰਦੀ ਆ ਕਿ ਮੈਂ ਆਪਣੀ ਸਾਰੀ ਜਿਹੜੀ ਸੇਵਾ ਆ ਉਹ ਪੂਕਤ ਚੁੱਕਾ ਉਸ ਤੋਂ ਬਾਅਦ ਉਥੋਂ ਉਹਨੂੰ ਸਰਟੀਫਿਕੇਟ ਜਾਰੀ ਕੀਤਾ ਜਾਂਦਾ ਤੇ ਚਾਰ ਮੈਂਬਰੀ ਤਿੰਨ ਮੈਂਬਰੀ ਆ ਤੇ ਮੁਖ ਸਕੱਤਰ ਸਰਦਾਰ ਕਲਵਾਨ ਸਿੰਘ ਮੰਨਣਿਆਂ ਨਾਲ ਤੋ ਇਸ ਕਰਕੇ ਇਹ ਜ਼ਰੂਰੀ ਹੋ ਜਾਂਦਾ ਕਿ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਲਗਾਈ ਸੇਵਾ ਦੇ ਵਿੱਚ ਕਿਸੇ ਨੂੰ ਵੀ ਖਲਜਘਣ ਪਾਉਣ ਦਾ ਕੋਈ ਜਿਹੜਾ ਆ ਉਹ ਅਧਿਕਾਰ ਨਹੀਂ ਦੂਸਰੀ ਬੇਨਤੀ ਆ ਕਿ ਇੱਕ ਸਿੱਖਾਂ ਦੇ ਕੋਲ ਹੀ ਇੱਕ ਨਵੇਕਲਾ ਸਿਧਾਂਤ ਸਤਗੁਰੂ ਜੀ ਨੇ ਮੇਰੀ ਪੀੜੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਬਾਦਸ਼ਾਹ ਨੇ ਸਾਨੂੰ ਬਖਸ਼ਿਸ਼ ਕੀਤਾ ਕਿ ਇਹ ਧਰ ਬਖਸ਼ੇਂਦੇ ਆ ਇੱਥੇ ਜਿਸਲੇ ਵੀ ਕੋਈ ਆ ਕੇ ਭਾਵਨਾ ਦੇ ਨਾਲ ਖਿਮਾ ਜਾਂਚਨਾ ਕਰਦਾ ਤੇ 사ਤਗੁਰ ਜੀ ਉਹਨੂੰ ਬਖਸ਼ੇਂਦ ਵੀ ਆ ਤੇ 사ਤਗੁਰ ਜੀ ਉਹਨੂੰ ਮਾਫ਼ ਵੀ ਕਰਦੇ ਆ ਸੋ ਉਹ ਮਾਫੀ ਦੇ ਨਾਲ ਜਿਹੜੀ ਸਜ਼ਾ ਜਿਹੜੀ ਸੇਵਾ ਦੇ ਰੂਪ ਵਿੱਚ ਲਾਈ ਸੀ ਮੈਂ ਸਮਝਦਾ ਉਹ ਸੇਵਾ ਦਾ ਫਿਰ ਉਹਦੇ ਵਿੱਚ ਖੰਡਨ ਕਰਨਾ ਜਿਹੜਾ ਆ ਔਰ ਉਹ ਵੀ ਵੈਪਨ ਲੈ ਕੇ ਤੇ ਮੈਂ ਸਮਝਦਾ ਬਹੁਤ ਵੱਡੀ ਅੱਜ ਦੀ ਸਾਡੀ ਸਾਰੀ ਜਿਹੜੀ ਐਗਜੈਕਟਿਵ ਕਮੇਟੀ ਆ ਉਹਦੇ ਵਿੱਚ ਦੋ ਮੈਂਬਰ ਜਿਹੜੇ ਸੀ ਉਹਨੇ ਆਪਣੇ ਕਿਉਂਕਿ ਸੁਧਾਰ ਲੈਰ ਨਾਲ ਸੰਬੰਧਤ ਆ ਉਹ ਆਏ ਸੀ ਇੱਕ ਆਪਦੇ ਨਾਲ ਇੱਕ ਸੁਧਾਰ ਨਾਲ ਰਹਿਣ ਦੇ ਨਾਲ ਆ ਉਹ ਉਹ ਬਖਰੇ ਉਹਨਾਂ ਦੇ ਆਪਣਾ ਸੀਗਾ ਪਰ ਫੇਰ ਵੀ 13 ਮੈਂਬਰਾਂ ਨੇ ਇਹ ਬਹੁਤ ਸੰਮਤੀ ਦੇ ਨਾਲ ਸਿੰਘ ਸਾਹਿਬ ਨੂੰ ਅਪੀਲ ਕੀਤੀ ਆ ਤੇ ਮੈਂ ਸਿੰਘ ਸਾਹਿਬ ਨੂੰ ਹੁਣ ਅਸੀਂ ਸਾਰੇ ਮੈਂਬਰ 13 ਦੇ 13 ਮਿਲ ਕੇ ਵੀ ਆਏ ਆ ਕਿ ਪੰਥਕ ਰਵੈਤਾਂ ਅਨਸਾਰ ਉਹਦੇ ਖਿਲਾਫ ਕਾਰਵਾਈ ਕਰਕੇ ਉਹਨੂੰ ਪੰਥ ਦੇ ਵਿੱਚੋਂ ਛੇਕਿਆ ਜਾਵੇ ਨਲੀ ਤੁਸੀਂ ਜਾਂਚ ਕਮੇਟੀ ਬਣਾਈ ਗਿਆ ਇਹ ਜਾਂਚ ਤਾਂ ਹੁੰਦੀ ਹੈ ਕਿ ਰਿਪੋਰਟ ਦੇਗੀ ਪਰ ਲੇਕਿਨ ਇਹ ਪੱਖਾਰ ਵੀ ਕਿਸ ਹਾਲੀ ਜੇ ਪੁਲਿਸ ਮਲਾਈਨ ਦੀ ਸੋਚਦੇ ਜਿਸਾ ਕਹਿ ਰਹੇ ਕਿ ਦੇਖੋ ਜਿਹੜੀ ਜਿਹੜੀ ਹੁਣ ਦੋ ਪੱਖ ਆ ਦੇਖੋ ਸਰਕਾਰ ਦਾ ਜਿਹੜਾ ਪੱਖ ਆ ਬਿਲਕੁਲ ਨਰਕਾਤਮਕ ਰਿਹਾ ਮੈਨੂੰ ਕਹਿਣ ਚ ਕੋਈ ਇਰਾਦਾ ਨਹੀਂ ਕਿਉਂ ਰਿਹਾ ਕਿ ਇੱਕ ਬੰਦਾ 20 ਸਾਲ ਦਾ ਹੈ ਭਰਾਵੇਂ ਪੁਲਿਸ ਦਾ ਮਲਾਜਮ ਹੈ ਉਹ ਪਰਿਵਾਰ ਦੇ ਨਾਲ ਆਪਣੀ ਸੇਵਾ ਨਿਭਾ ਰਿਹਾ ਡਿਊਟੀ ਕਰ ਰਿਹਾ ਬਤੌਰ ਸੁਰੱਖਿਆ ਗਾਰਡ ਤੇ ਮੈਂ ਸਮਝਦਾ ਉਹ ਫੇ ਕਈ ਵਾਰੀ ਪਰਿਵਾਰ ਕੇ ਬਣ ਜਾਂਦੇ ਆ ਜੇ ਸ਼ਾਇਦ ਡਿਊਟੀ ਕਰਦੇ ਕਈ ਵਾਰੀ ਕਤਾਹੀ ਹੋ ਜਾਂਦੀ ਉਹਨੇ ਉਹ ਇੱਕਦਮ ਝਾਪਟਿਆ ਤੇ ਉਹਨੇ ਉਹ ਘਟਨਾ ਜਿਹੜੀ ਸੀ ਉਹ ਉਹ ਹੁਣ ਰੋਕ ਲਈ ਤੇ ਸਰਕਾਰ ਦਾ ਹੁਣ ਪੱਖ ਦੇਖ ਲਓ ਸਰਕਾਰ ਨਾਲ ਦੀ ਨਾਲ ਹੀ ਸੈਂਪਥੀ ਦਾ ਕੀ ਜ਼ਾਹਰ ਕਰਨੀ ਸੀ ਸਰਕਾਰ ਨਾਲ ਦੀ ਨਾਲ ਹੀ ਕਹਿ ਰਹੀ ਆ ਪਈ ਤਾਂ ਸਾਡੀ ਪੁਲਿਸ ਦੀ ਮਸਤੈਦੀ ਸੀ ਤਾਂ ਸਾਡੇ ਸੇਵਾਦਾਰ ਵੀ ਤਾਂ ਪੈ ਹੀ ਜਾਣ ਹੋਲੇ ਤੇ ਦੂਸਰਾ ਜਿਹੜਾ ਮੈਂ ਸਮਝਦਾ ਕਮਿਸ਼ਨਰ ਪੁਲਿਸ ਵੱਲੋਂ ਤੁਰੰਤ ਇਹ ਬਿਆਨ ਦੇਣਾ ਕਿ ਕਿਤੇ ਹਮਦਰਦੀ ਦੀ ਲਹਿਰ ਦਾ ਤਾਂ ਇਹ ਹਿੱਸਾ ਤਾਂ ਨਹੀਂ ਪਰ ਮੈਂ ਸਮਝਦਾ ਭਈ ਦੇਖੋ ਸੱਚਖੰਡ ਦੇ ਦਾਰਸ਼ਨਿਕ ਡੋਢੀ ਚਾਰਨਕੁੰਡਿਆ ਸੰਗਤ ਉਥੇ ਆਉਂਦੀ ਆ ਤੇ ਜੇ ਸympathy ਲਹਿਰਿਆ ਤਾਂ ਫੇ ਮਨ ਲਓ ਇਹ ਸਰਕਾਰ ਦਾ ਜਾਂ ਪੁਲਿਸ ਦਾ ਪੱਖ ਕਿੱਧਰ ਨੂੰ ਜਾ ਰਿਹਾ ਇਹ ਸਾਨੂੰ ਅੱਜ ਭੰਪਣ ਦੀ ਲੋੜ ਆ ਇਸੇ ਕਰਕੇ ਆ ਜਿਹੜੀਆਂ ਤੁਸੀਂ ਪੜੀਆਂ ਹੋਣੀਆਂ ਮੈਂ ਜਿਹੜੀਆਂ ਅਖੀਰ ਦੇ ਵਿੱਚ ਪੜੀਆਂ ਲਾਈਨਾਂ ਸਾਜ਼ਿਸ਼ਕਾਰਾਂ ਸੁਰੱਖਿਆ ਵਿੱਚ ਖਾਮੀਆਂ ਅੰਦਰੂਨੀ ਤੇ ਬਾਹਰੀ ਮੀੜੀ ਭੁਗਤ ਦੇ ਨਾਲ ਨਾਲ ਪੁਲਸ ਪ੍ਰਸ਼ਾਸਨ ਦੀ ਮਾੜੀ ਕਾਰਗੁਜ਼ਾਰੀ ਇਹ ਇਹੋ ਹੀ ਯਾਦ ਕਰਦੀ ਆ ਕਿ ਇਹਨਾਂ ਨੇ ਜੇ ਕੋਈ ਇਦਾਂ ਦੀ ਇਨਸੀਡੈਂਟ ਇੱਥੇ ਹੋ ਜਾਂਦੀ ਕਿਸੇ ਸਰਜ਼ਾਲੂ ਵਿਚਾਰੇ ਦੀ ਕਿਸੇ ਦੀ ਗੋਲੀ ਲੱਗ ਜਾਂਦੀ ਜਾਂ ਹੋਰ ਪਰ ਮੈਂ ਸਮਝਦਾ ਫੇਰ ਵੀ ਜਿਹੜੀ ਬਿਲਡਿੰਗ ਆ ਇਹ ਫੇਰ ਉਹਦੇ ਬਿਲਡਿੰਗ ਦੇ ਵਿੱਚ ਵੀ ਗੋਲੀਆਂ ਲੱਗੀਆਂ ਬਿਲਡਿੰਗ ਕਹਿਣ ਤੋਂ ਭਾਵ ਇਹ ਬਿਲਡਿੰਗਾਂ ਆਮ ਬਿਲਡਿੰਗਾਂ ਨਹੀਂ ਇਹ ਸਤਗੁਰ ਗੁਰੂ ਰਾਮਦਾਸ ਪਾਤਸ਼ਾਹ ਦਾ ਦਰਿਆ ਇੱਥੇ ਦਾ ਲੋਕ ਨਿਮਾਨਤਾ ਨਾ ਆਉਂਦੇ ਆ ਤੇ ਉੱਚੇ ਹੋ ਕੇ ਜਾਂਦੇ ਆ ਇਹਦਾ ਗਨਾਹ ਬਖਸ਼ਾਉਣ ਵਾਲੀ ਧਰਤੀ ਆ ਇੱਥੇ ਦਾ ਲੋਕ ਗਨਾਹ ਕਰਦੇ ਨੇ ਲੋਕ ਗਨਾਹ ਬਖਸ਼ਾਉਂਦੇ ਆ ਸੋ ਇਹ ਅਸੀਂ ਬੇਨਤੀ ਉਹਨਾਂ ਨੂੰ ਕਰਕੇ ਆਏ ਆ ਕਿ ਸਾਰੇ ਪੱਖਾਂ ਦੀ ਘੋਖ ਕੇ ਕਮੇਟੀ ਜਿਹੜੀ ਆ ਸਾਰੇ ਪੱਖਾਂ ਦੀ ਘੋਖ ਕਰੂਗੀ ਸਾਡੀ ਅਪੀਲ ਕਰਨਾ ਚਾਹੋਗੇ ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਦਿਖਾਇਆ ਜਾ ਰਿਹਾ ਕਿ ਸੁਪੀਰ ਬਾਦਲ ਜੀ ਉੱਠ ਕੇ ਭੱਜੇ ਨੇ ਇਸ ਤਰ੍ਹਾਂ ਦੀ ਜਿਹੜੀ ਵੀਡੀਓ ਵਾਇਰਲ ਕੀਤੀ ਜਿਹੜੀ ਉਹਨਾਂ ਨੂੰ ਕੀ ਕਹਿਣਾ ਚਾਹਾਂਗੇ ਗਲਤ ਮੈਸੇਜ ਦੇਖੋ ਦੇਖੋ ਇਹ ਸਾਰਾ মিডিਆ ਤੁਸੀਂ ਤੇ ਸਾਰੇ ਕੈਮਰੇ ਲੱਗੇ ਆ ਜੀ ਉਹ ਉੱਠ ਕੇ ਦਾ ਉੱਥੋਂ ਗਏ ਨਹੀਂ ਰਹੇ ਉੱਥੇ ਆ ਉਹ ਕੁਝ ਸਮਾਂ ਮੈਨੂੰ ਹੁਣ ਪਤਾ ਨਹੀਂਗਾ ਮੈਂ ਸੌ ਵਾਰ ਜੇ ਕਰੈਕਟ ਮਾਰੋ ਤਾਂ ਬੜੀ ਸ਼ਾਂਤੀ ਨਾਲ ਉਸੇ ਬੈਠੇ ਰਹੇ ਉਸ ਵੇਲੇ ਵਿੱਚ ਤੁਸਰ ਦੇਖਿਓ ਪੰਜ ਦਿਨ ਹੋ ਗਏ ਹਣੇ ਹੜੇ ਤੱਕ ਸਰਕਾਰ ਵੱਲੋਂ ਇਸ ਕਟੜਾ ਦੀ ਕੋਈ ਜਾਂਚ ਤੱਕ ਦਾ ਆਦੇਸ਼ ਨਹੀਂ ਦਿੱਤਾ ਗਿਆ ਦੇਖੋ ਮੈਂ ਪਹਿਲਾਂ ਕਿਹਾ ਇਹ ਸਰਕਾਰ ਨੇ ਕੋਈ ਆਦੇਸ਼ ਨਹੀਂ ਕਰਨਾ ਆਦੇਸ਼ ਇਸ ਕਰਕੇ ਨਹੀਂ ਕਰਨਾ ਕਿਉਂਕਿ ਇਹਨਾਂ ਦਾ ਇੱਕ ਪਰਪਜ ਆ ਸਿਰਫ ਤੇ ਸਿਰਫ ਪੈ ਸ਼੍ਰੋਮਣੀ ਅਕਾਲੀ ਦਲ ਪੈਰਾਂ ਤੇ ਆਉਣ ਦਾ ਆਉਂਦਾ ਕਿਉਂਕਿ ਬੜੇ ਲੰਬੇ ਅਰਸੇ ਤੋਂ ਸੀ ਪਈ ਜੀ ਸਰਦਾਰ ਸੁਖਵੀਰ ਸਿੰਘ ਬਾਦਲ ਅਕਾਲ ਤਖਤ ਤੇ ਪੇਸ਼ ਹੋਣ ਉਹ ਹੁਣ ਜਿਹੜੇ ਪੇਸ਼ ਹੋ ਗਏ ਤੇ ਹੁਣ ਇਹਨਾਂ ਨੂੰ ਖਤਰਾ ਪੈ ਗਿਆ ਵੀ ਸ਼ਾਇਦ ਸਾਡੀਆਂ ਜਿਹੜੀਆਂ ਗੱਡੀਆਂ ਖੁੱਸ ਜਾਣੀਆਂ ਤੇ ਸਾਰੇ ਦਾ ਸਾਰਾ ਪੋਲੀਟਿਕਲ ਪਰਪਸ ਆ ਇਹ ਤਾਂ ਮੈਂ ਸਮਝਦਾ ਜੇ ਐਸ ਗੱਲ ਨੂੰ ਵੀ ਜਾਨਲੇਵਾ ਹਮਲੇ ਨੂੰ ਵੀ ਸਿਆਸੀ ਰੋਟੀਆਂ ਸਿੱਕੀ ਜਾਣੀਆਂ ਤੇ ਫਿਰ ਮੈਂ ਮਾਰਦਾ ਇਸ ਤੋਂ ਬਾਅਦ ਮਾੜੀ ਹੋਰ ਕੀ ਗੱਲ ਹੋ ਸਕਦੀ ਸਾਜ਼ਿਸ਼ ਪਿੱਛੇ ਕੌਣ ਹੋ ਸਕਦਾ ਇਹ ਫਿਰ ਹਾਂਜੀ ਇਸ ਸਾਜ਼ਿਸ਼ ਪਿੱਛੇ ਕੌਣ ਹੋ ਸਕਦਾ ਇਹਦਾ ਡੰਗਾਈ ਨਾਲ ਹੁਣ ਕਿਉਂਕਿ ਹਾਈ ਕਮਾਂਡ ਨੇ ਅਕਾਲੀ ਦਲ ਨੇ ਵੀ ਇਹ ਮੰਗ ਕੀਤੀ ਆ ਕਿਹਦੀ ਢੰਗਾਈ ਦੇ ਨਾਲ ਕਿਸੇ ਸੁਪਰੀਮ ਕੋਰਟ ਦੇ ਜਾਜਾਂ ਹਾਈ ਕੋਰਟ ਦੇ ਜਾਜ ਤੋਂ ਕਰਾਈ ਜਾਵੇ ਇਹਦੀ ਜਾਂਚ ਤੇ ਨਹੀਂ ਤਾਂ ਇਹਨਾਂ ਕੋਲੋਂ ਤਾਂ ਜੋ ਕੁਝ ਆਪਾਂ ਤੁਸੀਂ ਦੇਖਦੇ ਆਂ ਸਾਹਮਣੇ ਹੀ ਆ ਸਾਰਾ ਕੁਝ ਕੋਈ ਵਿਰੋਧੀ ਪਾਰਟੀ ਵੀ ਹੋ ਸਕਦੀ ਹੈ ਸਾਜ਼ਿਸ਼ ਵਿੱਚ ਦੇਖੋ ਇਹ ਹੁਣ ਜਿਹੜੇ ਜਾਂਚ ਹੋਊਗੀ ਤਾਂ ਵੀ ਸਾਰਾ ਕੁਝ ਇਨਕੁਆਰੀਆਂ ਦਾ ਸਾਰਾ ਕੁਝ ਆ ਜਾਂਦਾ ਹੁੰਦਾ ਸਮਝੋ ਜੀ ਸਾਹਿਬ ਗ੍ਰਾਂਡ ਸਿੰਘ ਚੌੜਾ ਤੇ ਉਸ ਦਿਨ ਦਸਤਾਰ ਘਟਨਾ ਵਾਲੇ ਦਿਨ ਲਥਨ ਕਰਕੇ ਜਿਹੜੀਆਂ ਗਰਮ ਖੇਹਲੀ ਜਿੱਥੇ ਬੰਦੀਆਂ ਨੇ ਸਾਰੀਆਂ ਉਹਦੀ ਮਹੱਤ ਤੇ ਆ ਗਈਆਂ ਜੀ ਕੀ ਕਹਿੰਦੇ ਹੋ ਦੇਖੋ ਮੇਰੀ ਬੇਨਤੀ ਇਹ ਆ ਦਸਤਾਰ ਨੂੰ ਕੋਈ ਵੀ ਬੰਦਾ ਬਰਦਾਸ਼ਤ ਨਹੀਂ ਕਰਦਾ ਕਿਉਂਕਿ ਸਿੱਖ ਦੀ ਦਸਤ ਸਾਬਤ ਸੂਰ ਦਸਤਾਰ ਸੇਰਾ ਪਰ ਇਹਨੂੰ ਇੱਕ ਪੱਖ ਨਾਲ ਦੇਖੀਏ ਦੋਹੇ ਪੱਖ ਦੇਖੀਏ ਕਿਉਂਕਿ ਜਿੰਦਾ ਇੱਥੇ ਉਸ ਵੇਲੇ ਕਿਉਂਕਿ ਮੈਂ ਤਾਂ ਹੈ ਨਹੀਂ ਸੀ ਮੈਂ ਤਾਂ ਬਾਅਦ ਚ ਆਇਆ ਤੇ ਜੋ ਇੱਥੇ ਸਾਰਾ ਸਿਸਟਮ ਉਹਲੇ ਚੱਲਿਆ ਉਹ ਸਾਰਿਆਂ ਨੂੰ ਤੁਹਾਡੇ ਸਾਹਮਣੇ ਹੀ ਆ ਬਿਜਲੇ ਆਪਣੇ ਇਦਾਂ ਦਾ ਰੋਲ ਆਪਾਂ ਪੈ ਜਾਂਦਾ ਫੇ ਉਹਦੇ ਵਿੱਚ ਜਿਹੜਾ ਆ ਉਹ ਕਈ ਵਾਰੀ ਕੋਈ ਐਵੇਂ ਦੀਆਂ ਘਟਨਾ ਵੀ ਜਿਹੜੀਆਂ ਉਹ ਵਾਪਰ ਜਾਂਦੀਆਂ ਸਰਦਾਰ ਜੀ ਕਮੇਟੀ ਜਿਹੜੀ ਇਹ ਰਾਜਤਕ ਸਾਹਿਬ ਦੇ ਜਥੇਦਾਰ ਵੱਲੋਂ ਨਹੀਂ ਦੀ ਗਠਿਤ ਕੀਤੀ ਜਾਣੀ ਚਾਹੀਦੀ ਕਿਹੜੀ ਜੀ ਜਿਹੜੀ ਇਹਦੇ ਜਾਂਚ ਬਾਰੇ ਇਹ ਤਾਂ ਚਲੋ ਸ਼ੋਮਣੀ ਕਮੇਟੀ ਆਪ ਅਸੀਂ ਗਠਨ ਕਰਦੇ ਹਾਂ ਅੱਗੇ ਅਸੀਂ ਪਿੱਛੇ ਜਦੋਂ ਸultanpur Lodhi ਗੋਲੀ ਚੱਲੀ ਆ ਉਹਦੇ ਵਿੱਚ ਸਰਕਾਰ ਸਿੱਧੇ ਤੌਰ ਤੇ ਦੋਚੀ ਸੀ ਉਹਦਾ ਹੁਣ ਕਿਉਂਕਿ ਸ਼ੋਮਣੀ ਕਮੇਟੀ ਲਾ ਬਾਈਂਡਿੰਗ ਫੋਰਸ ਨਹੀਂ ਗਈ ਇਹ ਤਾਂ ਸਿਰਫ ਇੱਕ ਅਪੀਲ ਦੇ ਰੂਪ ਦੇ ਵਿੱਚ ਆ ਪ੍ਰਬੰਧ ਦੇ ਰੂਪ ਦੇ ਵਿੱਚ ਆ ਤੇ ਉਹ ਕਮੇਟੀ ਅਸੀਂ ਬਣਾਤੀ ਆ ਸ਼ੋਮਣੀ ਕਮੇਟੀ ਨੇ ਐਜ ਇਕੁਇਲੈਂਟ ਹੀ ਆ ਤੇ ਜੇ ਕੱਲ ਤੱਕ ਵੀ ਕੱਲ ਨੂੰ ਕੋਈ ਬਣਾ ਦੇ ਤਾਂ ਸਾਨੂੰ ਉਹਤੇ ਵੀ ਕੋਈ ਇਤਰਾਜ਼ ਨਹੀਂ ਸਰਦਾਰ ਸਾਹਿਬ ਨੇ ਉਦੋਂ ਸੱਤ ਮੈਂਬਰ ਦੀ ਕਮੇਟੀ ਜਿਹੜੀ ਬਣਾਈ ਸੀ ਆਪਜੀ ਦੀ ਅਗਵਾਈ ਚ ਉਹਦੀ ਕੋਈ ਕਾਰਵਾਈ ਅੱਗੇ ਸ਼ੁਰੂ ਹੋਈ ਹੈ ਜੀ ਦੇਖੋ ਬੈਂਤੀ ਆ ਉਹ ਡਾਇਰੈਕਸ਼ਨ ਸ਼੍ਰੀ ਅਕਾਲ ਤਖਸਾਲ ਸਾਹਿਬ ਨੇ ਦਿੱਤੀ ਆ ਉਹਦੇ ਵਿੱਚ ਕੁਝ ਟੈਕਨੀਕਲ ਜਿਹੀਆਂ ਹੈਗੀਆਂ ਆ ਉਹ ਅਸੀਂ ਹਾਲੇ ਮੇਰੀ ਬਾਕੀ ਮੈਂਬਰਾਂ ਨਾਲ ਵੀ ਸਲਾਹ ਹੋਈ ਸੀ ਉਹ ਬੈਠ ਕੇ ਕਾਨੂੰਨ ਕਾਇਦਾ ਉਹਦਾ ਇੱਕ ਢੰਗ ਤਰੀਕਾ ਆ ਕਿਉਂਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਜਿਹੜਾ ਉਹਦੀ ਗਾਈਡਲਾਈਨ ਆ ਰਜਿਸਟ੍ਰੇਸ਼ਨ ਜਾਂ ਰੈਕੋਗਨਾਈਜ਼ਡ ਪਾਰਟੀ ਲਈ ਤੇ ਉਹ ਸਾਰੀਆਂ ਬਾਤ ਚ ਕੇ ਅਸੀਂ ਪਰਸੋਂ ਸਿੰਘ ਸਾਹਿਬ ਨੂੰ ਮੇਲੇ ਸੀ ਚ ਚੌਥ ਤਿੰਨ ਦਿਨ ਪਹਿਲਾਂ ਤੇ ਉਹਨਾਂ ਦੇ ਧਿਆਨ ਵਿੱਚ ਵੀ ਲਿਆਂਦੀ ਸੀ ਵੀ ਤੁਸੀਂ ਵੀ ਆਪਣਾ ਕਾਨੂੰਨੀ ਪੱਖ ਸਾਰਾ ਬਾਤ ਲਓ ਵਕੀਲਾਂ ਤੋਂ ਸਲਾਹ ਲੈ ਲਓ ਜੱਜ ਜੀ ਤੋਂ ਸਲਾਹ ਲੈ ਲਓ ਤੇ ਉਹਦੇ ਮੁਤਾਬਕ ਫਿਰ ਜਿਹੜੀ ਅਗਲੀ ਕਾਰਵਾਈ ਬਣਦੀ ਆ ਉਹ ਕਰਾਂਗੇ ਬਾਕੀ ਕਾਲ ਤੱਕ ਦੀ ਜੇ ਕੋਈ ਡਾਇਰੈਕਸ਼ਨ ਕਿਸੇ ਪਾਸੇ ਹੁੰਦੀ ਕੁਝ ਇੱਕ ਕਦਮ ਮੋੜ ਕਰੇ ਸਰਕਾਰ ਤੋਂ ਲਗਾਤਾਰ ਮੰਗ ਕਰ ਰਹੀ ਸੀ ਕਿ ਨਗਰ ਨਿਗਮ ਦੀ ਚੋਣਾਂ ਸ਼ੀਧੀ ਹਫ਼ਤੇ ਜਨਾ ਕਰਾਈਆਂ ਜਾਣ ਪਰ ਉਹ ਫਿਰ ਵੀ ਉਸੇ ਹਫ਼ਤੇ ਜਿ ਕਰਾਉਣ ਦਾ ਫੈਸਲਾ ਲਿਆ ਗਿਆ ਮੈਂ ਸਮਝਦਾ ਮੈਂ ਮੈਂ ਫਿਰ ਮੋੜ ਉੱਥੇ ਆਜਮਾਂ ਇਹ ਸਰਕਾਰ ਦੀ ਕਿੱਡੀ ਕਬੱਡੀ ਨਲਾਕੀ ਆ ਪਈ ਅਸੀਂ ਸਤਾਬ ਦੀਆਂ ਮਨਾਇਆਂ ਕਿਧਰੇ ਕੋਈ ਸਹਿਯੋਗ ਨਹੀਂ ਕੀਤਾ ਅਸੀਂ ਹੋਰ ਇਤਿਹਾਸਕ ਦਿਹਾੜੇ ਮਨਾਉਣੇ ਆ ਕਿਧਰੇ ਕੋਈ ਸਹਿਯੋਗ ਨਹੀਂ ਕੀਤਾ ਤੇ ਆ ਮੈਂ ਸਮਝਦਾ ਚੇਚੇ ਤੌਰ ਤੇ ਆਮ ਬੰਦੇ ਨੂੰ ਵੀ ਕਿਸੇ ਨੂੰ ਕਹੀਏ ਪਈ ਜੀ ਸ਼ਹੀਦੀ ਦਿਹਾੜੇ ਚੱਲ ਰਹੇ ਆ ਸ਼ਹੀਦੀ ਦਿਹਾੜੇ ਵੀ ਕਿਹੜੇ ਚੱਲ ਰਹੇ ਆ ਉਹ ਸ਼ਹੀਦੀ ਦਿਹਾੜੇ ਕਲਗੀਧਰ ਪਾਤਸ਼ਾਹ ਨੇ ਸਾਰਾ ਸਰਵਾਂ ਸੇਤ ਮਹੀਨੇ ਚ ਵਾਰ ਦਿੱਤਾ ਪੰਤ ਤੋਂ ਤੇ ਫੇਰ ਇਹਨਾਂ ਨੂੰ ਵੀ ਸਮਝ ਆ ਜਾਣੀ ਚਾਹੀਦੀ ਵੀ ਜਿਹੜੇ ਉਹ 21 ਤਰੀਕ ਨੂੰ ਇਲੈਕਸ਼ਨ ਰੱਖੀ ਆ ਲੋਕ ਤਾਂ ਫੇਰ ਕੀ ਕਰਦੇ ਹੁੰਦੇ ਇਲੈਕਸ਼ਨਾਂ ਦੇ ਵਿੱਚ ਮੈਂ ਉਹ ਨਹੀਂ ਕਹਿੰਦਾ ਤੇ ਫੇਰ ਉਧਰ ਛਿਛਦੀ ਦੇ ਸਾਡੇ ਚੱਲਣਗੇ ਤੇ ਇਹਨਾਂ ਦਾ ਮੇਰੇ ਖਿਆਲ ਪਾਰਪਜੇ ਆ ਵੀ ਜਿਹੜੇ ਪੰਥ ਨੇ ਜਾਂ ਆਮ ਲੋਕਾਂ ਦੀ ਮੈਂ ਕੱਲ ਵੀ ਫਤਿਹਗੜ੍ਹਸ ਤੋਂ ਗੱਲ ਕੱਲ ਵੀ ਹਜ਼ਾਰਾਂ ਦੀ ਗਿਣਤੀ 'ਚ ਲੋਕ ਆਏ ਉਸ ਵੀ ਉਹ ਆਪਣੇ ਕੰਮਾਂ 'ਚ ਲੱਗੇ ਰਹਿਣਗੇ ਇਹ ਆਪਣੀਆਂ ਸਿਆਸੀ ਰੋਟੀ ਸਿੱਖ ਲੈਣਗੇ ਕਿੱਡੀ ਗੱਲ ਆ ਜੇ 2 ਸਾਲ ਲੱਗੇ ਨਹੀਂ ਇਲੈਕਸ਼ਨ ਹੋਈ ਤੇ 15 ਦਿਨਾਂ 'ਚ ਕਿੰਨਾ ਕੁ ਫਰਕ ਪੈ ਜਾਣਾ ਜਨਵਰੀ ਦੇ ਸੈਕੰਡ ਵੀਕ 'ਚ ਲੈ ਜਾਣਾ ਉਹਦੇ ਵਿੱਚ ਕੋਈ ਅਖਿਆਈ ਵੀ ਕੋਈ ਨਹੀਂ ਗਈ